ਹੈਲੋ ਜੀ, ਸਲਾਮ, ਆਦਾਬ, ਨਮਸਤੇ, ਸਤਿ ਸ਼੍ਰੀ ਅਕਾਲ ਤੇ jai sai ji ਦੀ। ਅੱਜ ਦੀ ਵੀਡੀਓ ਦੇ ਵਿੱਚ ਮੈਂ ਗੱਲ ਕਰਨੀ ਆ, ਮੈਨੂੰ ਕਿਸੇ ਬਾਈ ਨੇ ਕਿਹਾ ਜਾਂ ਹੋਰ ਕਈ ਲੋਕਾਂ ਦੇ ਦਿਮਾਗ ਦੇ ਵਿੱਚ ਇਹ ਸਵਾਲ ਆਇਆ ਵੀ ਹੋਣਾ ਜਾਂ ਹੋ ਸਕਦਾ ਆਉਂਦਾ ਰਹਿੰਦਾ ਹੋਣਾ। ਮੈਨੂੰ ਬਾਈ ਕਹਿੰਦਾ ਕਿ ਬਾਈ, ਤੁਹਾਡੀ ਤਾਂ ਯਾਰੀ ਆ ਸਾਈਂ ਉਮਰੇ ਸ਼ਾਹ ਦੇ ਨਾਲ, ਮੰਡਾਲੀ ਵਾਲਿਆਂ ਦੇ ਨਾਲ। ਉਹ ਗੱਲ ਉਹਨਾਂ ਨੇ ਮੈਨੂੰ ਇਸ ਕਰਕੇ ਕਹੀ ਕਿਉਂਕਿ ਜਿਹੜੀ ਮੈਂ ਆਪਣੇ ਇੰਸਟਾਗ੍ਰਾਮ ਦੇ ਉੱਤੇ ਸਾਈਂ ਉਮਰੇ ਸ਼ਾਹ ਸਰਕਾਰ ਦੇ ਨਾਲ ਇੱਕ ਤਸਵੀਰ ਸਾਂਝੀ ਕੀਤੀ ਸੀ ਜਿੱਥੇ ਅਸੀਂ ਇਕੱਠੇ ਬੈਠੇ ਹਾਂ। ਸੋ ਉਹ ਦੇਖ ਕੇ ਉਸ ਬਾਈ ਨੇ ਮੈਨੂੰ ਇਹ ਕਿਹਾ, ਤਾਂ ਮੈਂ ਸੋਚਿਆ ਮੈਂ ਕਿਉਂ ਨਾ ਵੀਡੀਓ ਬਣਾ ਕੇ ਇਸ ਗੱਲ ਤੇ ਗੱਲ ਕਰਾਂ। ਹੁਣ ਦੇਖੋ ਦੋਸਤੋ, ਸਾਈਂ ਉਮਰੇ ਸ਼ਾਹ ਉਹਨਾਂ ਦੇ ਨਾਲ ਮੇਰੀ ਯਾਰੀ, ਪਰ ਮੈਂ ਉਹਨੂੰ ਇਹ ਨਹੀਂ ਕਹੂੰਗਾ ਕਿ ਮੇਰੀ ਯਾਰੀ ਆ, ਕਿਉਂਕਿ ਮੇਰੇ ਤੋਂ ਰੁਤਬੇ ਦੇ ਵਿੱਚ ਬਹੁਤ ਵੱਡੇ ਨੇ, ਮੇਰੇ ਤੋਂ ਉਮਰ ਦੇ ਵਿੱਚ ਬਹੁਤ ਵੱਡੇ ਨੇ। ਫਕੀਰੀ, ਉਹ ਫਕੀਰੀ ਘਰਾਣੇ ਦੇ ਵਿੱਚੋਂ ਨੇ, ਉਹਨਾਂ ਦਾ ਦਰਬਾਰ ਫਕੀਰੀ ਘਰਾਣੇ ਚੋਂ, ਦਾਤਾ ਅਲੀ ਅਹਿਮਦ ਸਰਕਾਰ ਦੀ ਗੱਦੀ ਤੇ ਸਾਈਂ ਉਮਰੇ ਸ਼ਾਹ ਸਰਕਾਰ ਬੈਠੇ ਨੇ। ਸੋ ਮੇਰਾ ਉਹਨਾਂ ਨਾਲ ਉੱਦਾਂ ਦਾ ਕੋਈ ਸਿਸਟਮ ਨਹੀਂ ਹੈਗਾ। ਸਾਈਂ ਲਾਡੀ ਸ਼ਾਹ ਸਰਕਾਰ ਦੀ ਕਿਰਪਾ ਦੇ ਨਾਲ ਨਾ ਇਸ ਹੀਰ ਦਾ ਜਿਹੜਾ ਪਿਆਰ ਆ, ਉਹ ਪੰਜਾਬ ਦੇ ਜਿੰਨੇ ਫਕੀਰ ਨੇ ਨਾ, ਉਹ ਉਹਨਾਂ ਦੇ ਨਾਲ ਇੰਨਾ ਜ਼ਿਆਦਾ ਬਣਿਆ ਹੋਇਆ ਕਿ ਹਰ ਇੱਕ ਫਕੀਰ ਜਿਹੜਾ ਆ ਉਹ ਜਾਣਦਾ ਆ ਕਿ ਇਹ ਸਾਡਾ ਹੀਰ ਆ। ਬਸ ਉਹਨਾਂ ਦਾ ਆਸ਼ੀਰਵਾਦ, ਉਹਨਾਂ ਦਾ ਪਿਆਰ ਮੈਨੂੰ ਇੰਨੇ ਸਾਲਾਂ ਤੋਂ ਮਿਲਦਾ ਆ ਰਿਹਾ ਤੇ ਮਿਲਦਾ ਹੀ ਰਹਿਣਾ ਆ, ਮੈਨੂੰ ਪੂਰਾ ਯਕੀਨ ਆ, ਜਿਵੇਂ ਸਾਈਂ ਜੀ ਦਾ ਆਸ਼ੀਰਵਾਦ ਆ ਉੱਦਾਂ। ਸੋ ਇਹੀ ਯਾਰੀ ਆ, ਇਹੀ ਪਿਆਰ ਆ ਸਾਈਂ ਉਮਰੇ ਸ਼ਾਹ ਸਰਕਾਰ ਦੇ ਨਾਲ। ਜਿਹੜੀ ਮੈਂ ਤਸਵੀਰ ਸਾਂਝੀ ਕੀਤੀ ਬਹੁਤ ਪੁਰਾਣੀ ਆ, ਕਿਉਂਕਿ ਜਿਹੜੀਆਂ ਸਾਈਂ ਜੀ ਦੀਆਂ ਮਹਿਫਲਾਂ, ਸਾਈਂ ਲਾਡੀ ਸ਼ਾਹ ਸਰਕਾਰ ਜੀ ਦੇ ਨਾਮ ਦੀਆਂ ਮਹਿਫਲਾਂ ਅੱਜ ਦੇ ਟਾਈਮ ਦੇ ਵਿੱਚ ਪੰਜਾਬ 'ਚ ਹੋ ਰਹੀਆਂ ਨੇ, ਉਹ ਮਹਿਫਲਾਂ ਅਸੀਂ ਪਹਿਲਿਆਂ ਪੁਰਾਣਿਆਂ ਸਮਿਆਂ ਦੇ ਵਿੱਚ ਬਹੁਤ ਦੇਖ ਚੁੱਕੇ ਹਾਂ, ਬਹੁਤ ਜ਼ਿਆਦਾ ਅਸੀਂ ਅਟੈਂਡ ਕੀਤੀਆਂ ਹੋਈਆਂ ਨੇ, ਜਿੱਥੇ ਅਕਸਰ ਸਾਈਂ ਉਮਰੇ ਸ਼ਾਹ ਸਰਕਾਰ ਦੇ ਨਾਲ ਮੁਲਾਕਾਤ, ਉਹਨਾਂ ਦੇ ਦਰਸ਼ਨ ਹੁੰਦੇ ਰਹਿੰਦੇ ਸੀ ਤੇ ਅਸੀਂ ਇੱਦਾਂ ਹੀ ਬੈਠ ਕੇ ਇਕੱਠਿਆਂ ਨੇ ਮਹਿਫਲ ਦੇਖੀਆਂ ਨੇ ਬਹੁਤ ਜ਼ਿਆਦਾ। ਸੋ ਬਸ ਇਹੀ ਆ, ਸਾਈਂ ਜੀ ਦੀ ਕਿਰਪਾ ਆ ਜਿਹੜੀ ਯਾਰੀ ਆ ਸਾਡੀ। ਸੋ ਇੱਦਾਂ ਹੀ ਤੁਸੀਂ ਪਿਆਰ ਕਰਦੇ ਰਹੋ ਕਿ ਮੈਂ ਤੁਹਾਡੇ ਨਾਲ ਸਾਈਂ ਜੀ ਦੀਆਂ ਗੱਲਾਂ ਲੈ ਕੇ ਆਉਂਦਾ ਰਹਾਂ, ਜਿਹੜੀਆਂ ਗੱਲਾਂ ਹੋ ਸਕਦਾ ਕਈ ਕੁਛ ਨਹੀਂ ਤੁਹਾਨੂੰ ਪਤਾ, ਉਹ ਮੈਂ ਲੈ ਕੇ ਆਉਂਦਾ ਰਹਾਂ। ਕੁਛ ਗੱਲਾਂ ਤੋਂ ਕਿਸੇ ਨਾ ਕਿਸੇ ਨੂੰ ਤਕਲੀਫਾਂ ਹੁੰਦੀਆਂ ਰਹਿੰਦੀਆਂ ਨੇ, ਕੋਈ ਗੱਲ ਨਹੀਂ, ਬਸ ਤੁਸੀਂ ਖੁਸ਼ ਰਹਿਣੇ ਚਾਹੀਦੇ ਹੋ। ਜੈ ਸਾਈਂ ਜੀ ਦੀ।